ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਆਪਾਂ ਰੈਡੀ ਸ਼ੈਡੀ ਹੋ ਗਏ ਹਾਂ ਤੇ ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਤੇ ਆਪਾਂ ਅੱਜ ਵੀ ਜਲਦੀ ਰੈਡੀ ਹੋ ਕੇ ਨੀਚੇ ਆ ਚੁੱਕੇ ਹਾਂ ਤੇ ਕਿਉਂਕਿ ਅੱਜ ਹੈਗੀ ਆ ਅਰਸ਼ ਦੀ pre-wedding, ਸੋ ਅੱਜ ਜਾਣਾ ਹੈ ਆਪਾਂ ਉੱਥੇ। ਉਹ ਸਾਰੇ ਪਹੁੰਚ ਚੁੱਕੇ ਨੇ। ਮੈਨੂੰ ਛੇ ਵਜੇ ਕਾਲ ਆਈ, ਬਟ ਮੈਂ ਉਦੋਂ ਸੁੱਤੀ ਪਈ ਸੀਗੀ ਤੇ ਪਰ ਆਪਾਂ ਫਟਾਫਟ ਉੱਠ ਕੇ ਰੈਡੀ ਹੋ ਕੇ ਟਾਈਮ ਦੇ ਨਾਲ ਘਰੋਂ ਨਿਕਲਣ ਲੱਗਿਆ। ਬਸ ਇੱਕ ਇਹ ਹੁੰਦਾ ਕਿ ਜਿਸ ਦਿਨ ਅਸੀਂ ਜਾਣਾ ਹੁੰਦਾ, ਸਾਡਾ ਸਟਾਫ ਹੈ ਜਿਹੜਾ ਉਹ ਬਹੁਤ ਮਤਲਬ ਲਿਚਕੜੀ ਜੀਆਂ ਜਿਹੀਆਂ ਕਰਦੇ ਹੁੰਦੇ ਆ ਸਾਰੇ। ਹਜੇ ਤੱਕ ਕੋਈ ਨਹੀਂ ਆਇਆ, ਜਾ ਕੇ ਟਾਈਮ ਪੌਣੇ ਨੌ ਦਾ ਹੋ ਚੁੱਕਿਆ, ਹਜੇ ਤੱਕ ਕੋਈ ਵੀ ਨਹੀਂ ਪਹੁੰਚਿਆ ਹੈਗਾ। ਬਸ ਉਹਨਾਂ ਨੂੰ ਉਡੀਕ ਰਿਹਾ ਹੁਣ ਕਿ ਆਉਣ ਉਹ ਤੇ ਉਹਨਾਂ ਨੂੰ ਕੰਮ ਸਮਝਾਈਏ ਤੇ ਅਸੀਂ ਇੱਥੋਂ ਜਾਈਏ, ਟਾਈਮ ਦੇ ਨਾਲ ਪਹੁੰਚੀਏ। ਸਾਰੇ ਵੇਟ ਕਰ ਰਹੇ ਆ ਆਪਣੀ। ਸੋ ਚਲੋ ਜੀ, ਫਿਰ ਦੇਖੀਏ। ਲਓ ਜੀ, ਫਾਈਨਲੀ ਆਪਾਂ ਵੀ ਘਰ ਤੋਂ ਤੁਰ ਪਏ ਆ। ਬਹੁਤ ਔਖੇ ਨਿਕਲੇ ਆ ਘਰੋਂ, ਨਿਕਲਣਾ ਬਹੁਤ ਔਖਾ ਸਾਡੇ ਤਾਂ ਸਪੈਸ਼ਲੀ, ਕਿਉਂਕਿ ਇੰਨਾ ਸਾਰਾ ਕੰਮ ਸਮਝਾਉਣਾ ਸਾਰਿਆਂ ਨੂੰ ਕਿ ਇਹ ਕੀ ਕਰਨਾ ਪਿੱਛੋਂ ਤੇ ਫਿਰ ਪਿੱਛੋਂ ਪਤਾ ਨਹੀਂ ਹੋਣਾ ਕਿ ਨਾ ਹੋਣਾ, ਬਹੁਤ ਔਖਾ। ਬਾਕੀ ਤਾਂ ਆਪਾਂ ਚੈੱਕ ਕਰਦੇ ਰਹਾਂਗੇ, ਸੀਸੀਟੀਵੀ ਕੈਮਰੇ ਉਹਨਾਂ ਦੇ ਉੱਪਰ ਰਹਿਣਗੇ। ਸੋ ਚਲੋ ਜੀ, ਹੁਣ ਟਾਈਮ ਦੇ ਨਾਲ ਪਹੁੰਚੀਏ ਲੋਕੇਸ਼ਨ ਮੰਗਵਾ ਕੇ। ਲਓ ਵੀ, ਬਾਰਿਸ਼ ਹੋਣ ਲੱਗ ਗਈ ਥੋੜੀ ਥੋੜੀ। ਜੇ ਉੱਥੇ ਹੋਣ ਲੱਗ ਗਈ ਫਿਰ ਕੀ ਬਣੂਗਾ?
ਹੁੰਦੀ ਉਹਦੇ ਉੱਧਰ ਮੀਂਹ ਜ਼ਿਆਦਾ
ਹੈ, ਫਿਰ ਕੀ ਬਣੂਗਾ? ਫਿਰ ਅੰਦਰ ਵਾਲੇ ਸ਼ੋਟ ਵਗੈਰਾ ਲੈ ਲੈਣਗੇ।
ਇੱਧਰ ਤਾਂ ਜ਼ਿਆਦਾ।
ਪਤਾ ਨਹੀਂ ਕਿੱਦਾਂ ਦਾ ਮੌਸਮ ਹੋਇਆ ਪਿਆ ਹੁਣ ਤਾਂ, ਪਤਾ ਹੀ ਨਹੀਂ ਲੱਗਦਾ ਮੀਂਹ ਦਾ ਕਦੋਂ ਆਉਂਦਾ ਕਦੋਂ ਹਟਦਾ।
ਐਵੇਂ ਮੀਂਹ ਪੈ ਰਿਹਾ ਦੇਖੋ।
ਇੰਦਰਜੀਤ ਸਟਾਫ ਨੂੰ ਸਾਰੇ ਨੂੰ ਇੰਸਟਰਕਸ਼ਨਸ ਦਿੰਦੇ ਹੋਏ ਕਿ ਗੱਡੀਆਂ ਲੋਡ ਕਰਾਉਣੀਆਂ ਨੇ, ਤਰਪਾਲ ਆਪਣੀ ਨਾਲ ਲੈ ਕੇ ਜਾਇਓ ਕਿਉਂਕਿ ਮੀਂਹ ਪੈ ਰਿਹਾ। ਇੱਥੇ ਪੈ ਹਟਿਆ ਮੇਰੇ ਹਿਸਾਬ ਨਾਲ ਨਾ, ਕਾਫੀ ਗਿੱਲਾ ਆ।
ਜ਼ਬਰਦਸਤ ਪਿਆ।
ਲਓ ਜੀ, ਪਹੁੰਚ ਗਏ ਆਪਾਂ ਲੋਕੇਸ਼ਨ ਤੇ। ਬੱਦਲ ਲੱਗੇ ਹੋਏ ਨੇ ਕੰਮ ਕਰਨ ਹੈ। ਲਓ ਵੀ, ਪਹਿਲੇ ਸ਼ੂਟ ਦੇ ਲਈ ਮੁੰਡਾ ਰੈਡੀ ਖੜਾ ਕਹਿੰਦੇ ਪੂਰੀ ਪੰਜਾਬੀ ਲੁੱਕ ਦੇ ਵਿੱਚ। ਇੱਥੇ ਹੋਣਾ ਪਹਿਲਾ ਸ਼ੂਟ। ਇੱਧਰ ਫੋਨ ਆਈ ਜਾਂਦੇ ਨੇ ਡੀਸੀ ਸਾਹਿਬ ਨੂੰ।
ਫੋਨ ਆਇਆ, ਕਹਿੰਦਾ ਕਿੱਥੇ ਰਹਿ ਗਿਆ ਤਿਆਰ ਹੋ ਕੇ?
ਛਿੱਛੀ।
ਬਾਈ ਤੁਰਨਾ ਬਹੁਤ ਔਖਾ ਹੋਇਆ, ਮੈਂ ਤੇਰਾ ਸ਼ੂਟ ਹੀ ਨਹੀਂ ਉਹ ਬਾਈ ਮੈਂ ਕਾਹਨੂੰ।
ਆਪਣੇ ਨੂੰ ਉੱਪਰ ਲੱਗੀ ਜਾਂਦਾ ਜੀ ਹੈ।
ਚਲੋ ਚਲੋ, ਕਿੱਥੇ ਜਾਣਾ ਹੈ ਪਹਿਲੇ?
ਨਹਿਰ ਤੇ ਜਾਣਗੇ।
ਨਹਿਰ ਕਿੱਥੇ ਆ?
ਆ ਨਹਿਰ ਹੁੰਦੀ ਨਾ।
ਤੁਰ ਕੇ ਜਾਣਾ?
ਹੂੰ ਹੂੰ
ਕੋਲ ਹੀ ਆ।
ਹੋਰ
ਲੈ, ਇੱਥੇ ਫੋਟੋ ਖਿੱਚਣੀ ਮੇਰੀ। ਕਹਿੰਦੇ ਕਿੱਥੇ ਆਏ ਹੋਏ ਆ, ਪਤਾ ਨਹੀਂ ਕਿੱਥੇ ਆਏ ਹੋਏ ਆ। ਲਓ ਜੀ, ਸ਼ੂਟ ਦੀ ਪਹਿਲੀ ਲੋਕੇਸ਼ਨ ਹੈਗੀ ਆ ਨਹਿਰ ਤੇ। ਪੋਜ਼ ਬਣ ਰਹੇ ਨੇ। ਫਤਿਹ ਬਹਿ ਗਿਆ, ਥੱਕ ਗਿਆ। ਕਿੰਨਾ ਸਟ੍ਰੇਟ ਖੜਾ ਅਰਸ਼ਦੀਪ। ਹੂੰ, ਮਨਦੀਪ ਨੂੰ ਤਾਂ ਘੁੰਡੇ ਕਢਾਤਾ। ਹੂੰ,
ਕਿੱਧਰ ਜੀ ਚੱਲਿਆ ਇਹ? ਨਹਿਰੋਂ ਨਹਿਰ ਕੀ ਕਰਨੇ ਜਾਣਾ, ਇੱਧਰ ਜੀ ਜਾਂ ਤੂੰ ਆਲਮਗੀਰ ਜੱਸੋਵਾਲ।
ਫਤਿਹ ਫਿਰ।
Ready, three two one start, ਚਲੋ। ਮੈਂ ਵੱਲ ਖੜਦੇ ਰਹੋ। ਮੈਮ, ਨੀਵੀਂ ਪਾਇਓ ਇਦਾਂ ਹੀ। ਆਲੇ ਦੁਆਲੇ ਦੇਖਿਓ ਭੈਣ ਜੀ, ਇੱਥੇ ਦੇਖੋ ਵੀਰੇ, ਹਲਕੇ ਨਾ ਏਦਾਂ ਕੋਈ ਗੱਲ ਨਹੀਂ ਮੈਨੂੰ ਨਾ ਵਧੀਆ ਤਰੀਕੇ ਨਾਲ। ਹਾਂਜੀ। ਰੈਡੀ, three two one start, ਚਲੋ। ਮੈਮ, ਨੀਵੀਂ ਪਾ ਲਓ ਤੁਸੀਂ। ਹੁਣ ਵੀਰੇ ਵੱਲ ਦੇਖਿਓ ਇਦਾਂ ਹੀ।
ਹੂੰ,
ਆ ਦੇਖੋ, ਸਟ੍ਰੇਟ ਜਾਣਾ ਚਾਹੀਦਾ ਹੈ ਕੈਮਰਾ, ਐ ਸਟ੍ਰੇਟ ਜਾਣਾ ਚਾਹੀਦਾ ਕੈਮਰਾ ਬਰਾਬਰ ਡਾਊਨ ਕਪਲ।
ਥੋੜਾ ਹੈ ਹੈ ਨਾ ਜੀ।
ਹਾਂ, ਪਿੱਛੇ ਲੈ ਜਾ ਨਹਿਰ ਦੇ ਵਿੱਚ ਬਾਅਦ ਕਪਲ ਤੋਂ ਬਹੁਤ ਛੋਟਾ ਦਿਖਾਉਣਾ।
ਲਓ ਜੀ, ਡਰੋਨ ਦੇ ਨਾਲ ਲੱਗੇ ਨੇ ਲੈਣ ਸ਼ਾਟ। ਡਰੋਨ ਫਿਰਦਾ ਨਹਿਰ ਤੇ, ਉਹ ਫਿਰਦਾ। ਆਪਾਂ ਇੰਨੀ ਦੂਰ ਖੜੇ ਆ ਉਹਨਾਂ ਤੋਂ, ਉਹ ਖੜੇ ਨੇ। ਕਿੰਨੀ ਮਿਹਨਤ ਆਉਂਦੀ ਆ ਨਾ ਇਹ ਕੰਮ ਤੇ ਵੀ।
ਖੜ ਜਾ ਖੜ ਜਾ ਖੜ ਜਾ।
ਦੋ ਇੱਕ, ਚਲੋ। ਬੁਲਾਓ ਐਸੀ ਕਰ।
ਹੂੰ,
ਕਰ ਲਾ ਤਾਂ ਹਨਾ।
ਉਹ ਕਹਿੰਦਾ ਆਪਾਂ ਨਾਲ ਉਹ ਠੀਕ ਆ ਮੇਲੇ ਅਮਰੂਦ।
ਲਓ ਵੀ ਵਾਪਸ ਫੇਰ ਆ ਗਏ ਲੋਕੇਸ਼ਨ ਤੇ ਆਪਾਂ। ਹਾਂਜੀ
ਹਾਂ, ਮੈਂ ਨਹੀਂ ਆਇਆ ਹੈਗਾ ਕੈਮਰੇ ਤੇ।
ਹਾਂ,
ਹੈ ਆ ਗਿਆ ਆ ਗਿਆ।
ਗੁੱਡੀ ਦਾ ਪ੍ਰਾਹੁਣਾ ਆ ਗਿਆ।
ਲਓ ਜੀ, ਪਹੁੰਚ ਗਏ ਆਪਾਂ ਰੂਮ ਦੇ ਵਿੱਚ। ਏਸੀ ਰੂਮ ਮਿਲਿਆ ਹੋਇਆ ਕਹਿੰਦੇ ਆਪਾਂ ਨੂੰ। ਤੇ ਹੁਣ ਮੁੰਡੇ ਤੇ ਕੁੜੀ ਦੀ ਹੋਣੀ ਹੈ ਡਰੈਸ ਚੇਂਜ ਅਗਲੇ ਸ਼ਾਟ ਦੇ ਲਈ। ਸ਼ੂਟ ਚੱਲ ਰਿਹਾ। ਕਿਉਂ ਵੀ ਅੰਮ੍ਰਿਤ, ਬਣ ਰਿਹਾ ਬਲੌਗ?
ਐਨ ਸਿਰਾ ਕੰਮ ਪੂਰਾ ਸਿਰਾ।
ਐਨ ਬਲੌਗ ਅੱਡ ਅੱਡ ਐਂਗਲਾਂ ਤੋਂ ਆਉਣੇ ਨੇ ਕੇਰਾਂ।
ਗੱਲਬਾਤ ਐਂਡ ਗੱਲ ਹੂੰ ਗੱਲਬਾਤ ਐਂਡ ਹੋਈ ਪਈ ਆ।
ਐਂਡ ਹੋਈ ਪਈ ਆ।
ਸਾਡੇ ਪੱਗ ਦੀਆਂ ਪੂਣੀਆਂ ਕਰਾ ਕੇ ਲਾ ਦੇ ਗਾਣਾ ਇੱਧਰ। ਹੂੰ ਹੂੰ
ਇੱਧਰ ਚਾਦਰ ਉੱਚਾ ਹੋ ਗਿਆ ਸੀ।
ਹੂੰ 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 ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ।
ਹੂੰ
ਲਓ ਜੀ, ਸਮਝ ਗਿਆ ਮੈਂ।
ਵਿੱਚੇ ਵਿੱਚੇ ਇੱਧਰ ਵੀਡੀਓ 'ਚ ਦੇਈ ਜਾਂਦਾ ਹੈ ਬਿਆਨ, ਵਿੱਚੇ ਉੱਧਰ ਸਮਝੀ ਜਾਂਦਾ।
ਹੂੰ ਹੂੰ
ਟੈਟ ਕਰਕੇ ਬੰਨ ਲਈ।
ਫਿਰ ਆਦਾ ਰੁਕ ਜਾ, ਆਦਾ ਆਦਾ ਰੁਕ ਜਾ।
ਆ ਬਣਾ ਕੇ
ਚੱਲ ਮੈਂ ਵੀ ਕਰਦਾ ਹੁਣ ਬੈਕ ਯਾਰ।
ਕਿਤੇ
ਨਾ ਮੈਂ ਆ।
ਹਵੇਂ
ਆਓ ਜੀ, ਇੱਧਰ ਚਾਦਰਾ
ਹੂੰ
ਨਹੀਂ, ਉਹ ਕੋਈ ਨਹੀਂ ਆਇਆ ਹੂੰ।
ਟ੍ਰਾਂਸਫਰ ਹੋ ਗਿਆ ਹੁਣ ਦੂਏ ਪਾਸੇ ਤੇ।
ਵਿਆਹ ਸੱਦ ਲਾ ਥੱਲੇ ਆ ਵਿਚਾਲੇ ਭੌਂਕਰੂ ਜੇ।
ਆ ਜੀ ਹਾਂ।
ਫਾਈਵ ਚ ਲਾ ਲਾ ਆ ਪਜਾਮਾ ਯਾਰ ਯਾਰ ਇਹ ਤਾਂ ਕੁਛ ਹੋਰੇ ਕਰੀ ਬੈਠਾ।
ਲਓ ਜੀ,
ਇਹ ਭਾਜੀ ਕ੍ਰੌਪ ਟੌਪ, ਸੱਚ ਕ੍ਰੌਪ ਟੌਪ ਦੀ ਉਹ ਜਿਹੜਾ ਟੌਪ ਜਿਹਾ।
ਲਓ ਜੀ, ਹੁਣ ਆ ਗਿਆ ਪੰਮੇ ਬਾਈ। ਛੀ ਛੀ ਛੀ।
ਇਹ ਸੱਚੀ ਛਿੱਛੀ ਛੀ ਵਾਲਾ ਕਰਤਾ ਇਹਨੇ ਕੰਮ।
ਹੂੰ।
ਟਰੱਕ ਮਗਰੇ ਤੇ
ਪੰਮੀ ਬਾਈ ਤਾਂ ਛਿੱਛੀ ਵਾਲਾ ਹੁੰਦਾ, ਛਿੱਛੀ ਛੀ ਵਾਲਾ ਪਜਾਮੇ ਨਾਲ ਚੱਲਦਾ ਛਿੱਛੀ ਛੀ।
ਲਓ ਵੀ ਮੇਰੇ ਪਹਿਲਾਂ ਮੇਰੇ ਪਹਿਲਾਂ ਮੇਰੇ ਪਹਿਲਾਂ ਮੇਰੇ ਬਾਈਆਂ ਦੀ ਫਰਮਾਇਸ਼ ਤੇ ਟਰੱਕ ਵਾਲਾ ਗਾਣਾ ਪੇਸ਼ ਕਰੋ। ਲਓ ਜੀ, ਲਓ ਵੀ।
ਟਰੱਕ ਵੀਰਾਂ ਨਹੀਂ ਹੈ।
ਹਾਂ।
ਕੋਈ ਅੱਧਾ।
ਲਓ ਵੀ, ਅਗਲੇ ਸ਼ਾਟ ਲਈ ਰੈਡੀ ਆ ਕੰਮ ਕਰ।
ਹੂੰ।
ਮਨਦੀਪ ਹੋ ਗਈ ਰੈਡੀ?
ਕਹਿੰਦੇ ਲਓ ਜੀ, ਫਿਰ ਭਾਈ।
ਲਓ ਜੀ,
ਉੱਥੇ ਤਾਂ ਭਾਰੀ ਤਾਂ ਹੋਣੀ ਹੈ।
ਕੀ? ਅੱਛਾ, ਤੂੰ ਕੱਲਾ ਹੀ ਇੱਧਰ ਫਿਰਦਾ, ਦੱਸ। ਲੈ ਫਿਰ ਨੰਗਿਆ ਕਿਉਂ ਨਹੀਂ? ਆ ਜਾ ਫਿਰ।
ਲਓ ਜੀ,
ਲਓ ਜੀ,
ਹੁਣ ਆ ਗਏ ਆਪਣੇ ਭਾਈ ਬੰਦੇ ਨਵੀਂ ਲੁੱਕ 'ਚ।
ਹੈ ਨਾ, ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਖਾ ਲਈ ਰੋਟੀ।
ਅਸੀਂ ਰੈਡੀ ਆ। ਖਾ ਲਈ?
ਆ ਮੁੱਕਰ ਗਿਆ।
ਹਾਂ,
ਨਾ, ਮੈਂ ਤਾਂ ਖਾ ਲਈ, ਮੈਂ ਕਿਹਾ ਮੈਂ ਤਾਂ ਖਾਣੀ ਨਹੀਂ, ਤੁਹਾਨੂੰ ਖਿਲਾ ਕੇ ਲੈ ਕੇ ਆਉਣਾ।
ਬੱਟੇ ਬੱਟ ਹੋਲੇ ਕਹਿੰਦੇ ਉਧਰ।
ਪ੍ਰਸ਼ਾਦਾ ਬੜਾ ਟੇਸਟੀ ਹੁੰਦਾ।
ਉਹ ਖੂਹ ਖਾ ਦੇਖ ਲਿਓ ਆਲੇ ਦੁਆਲੇ।
ਹਾਂ, ਇੱਥੇ ਚਲਾਉਣ ਵਾਲੇ ਗੱਲਾਂ, ਇੱਥੇ ਕੂਕਾਂ ਮਾਰਨੀਆਂ।
ਸਹੀ ਗੱਲ ਆ,
ਸੱਤ ਨਾ ਕੋਈ ਉਮੀਦ ਰੱਖੇ।
ਸਾਤ ਕੋਈ ਉਮੀਦ ਨਾ ਰੱਖੀ ਜਾਵੇ।
ਵੇਟ ਕਰਿਓ, ਵੇਟ ਕਰਿਓ, ਸੇਮ
ਭਾਈ ਸੱਚ ਲੱਗੀ ਬੈਠ
ਸਿੱਖ ਲੈਣੀ ਆਪਾਂ ਨੇ ਬਾਈ ਨਾਲ ਲਾਉਣੇ ਦੋ ਮਹੀਨੇ।
ਕੰਮ ਕੰਮ ਕੋਈ ਨਹੀਂ ਛੱਡਣਾ ਹੈ।
ਕੰਮ ਕੋਈ ਨਹੀਂ ਛੱਡਣਾ ਹੈਗਾ।
ਪੋਜ ਦੱਸੇ ਜਾ ਰਹੇ ਨੇ ਇੱਧਰ।
ਕਹਿੰਦੇ ਐ ਕਰਨਾ ਭਾਈ, ਦੇਖ ਲੈ
ਕਿਵੇਂ
ਐ ਬਸ ਕਹਿੰਦਾ ਵੀ ਹੱਥ ਟਿਕਣਾ ਹੀ ਨਹੀਂ ਚਾਹੀਦਾ, ਕਹਿੰਦਾ ਟਿਕਣਾ ਹੀ ਨਹੀਂ ਚਾਹੀਦਾ ਹੱਥ ਐ।
ਕਿਵੇਂ। ਠੀਕ ਠੀਕ ਆ।
ਘੁੰਡ ਕੱਢ ਦੇਣਾ, ਚੱਕ ਦੇਣਾ ਕਿ ਚੱਕ ਚੱਕ ਦੇਣਾ ਹੈ।
ਹੂੰ
ਆ ਲੈ ਵੀ ਲੈ।
ਹੂੰ
ਆ ਮੇਕਅਪ ਮੇਕਅਪ
ਕੁਰਸੀ ਟੰਗਣਾ ਨਾਲ ਹੀ ਰਹੋ।
ਵੀ ਆ ਬੰਦੇ ਤਾਂ ਥੱਕ ਗਏ
ਹੋਰ
ਹੋਰ ਬਸ ਹੋ ਗਿਆ, ਬਸ ਹੋ ਗਈ।
ਹੈ। ਇਹ ਕੰਮ ਕਿਹੜਾ ਸਖਾਲੇ ਨੇ ਹਨਾ, ਨਾਲ ਵਾਲੇ ਵੱਧ ਔਖੇ ਹੋ ਜਾਂਦੇ ਨੇ।
ਉਹ ਚੱਲ ਇਹ ਵਧੀਆ, ਆਪਣੇ ਟਾਈਮ ਨਹੀਂ ਸੀਗਾ ਇਹੋ ਜਿਹਾ ਕੁੱਤਾ ਕੰਮ ਜਿਹਾ।
ਲੈ।
ਹੈਲੋ,
ਕੁੱਲ ਮਿਲਾ ਕੇ ਹੈ ਤਾਂ ਭਖਾਈ ਹੋਆ ਹਨਾ।
ਲਓ ਵੀ ਕੋਕ ਪਾਰਟੀ।
ਲਓ ਜੀ, ਲਓ ਜੀ, ਲਓ ਜੀ, ਨਹੀਂ ਲਓ ਜੀ ਭਾਜੀ, ਕਿਵੇਂ ਲਓ ਜੀ, ਲਓ
ਲਓ ਜੀ।
ਬਿਹਾਈਂਡ ਦਾ ਸਕੀਨਸ ਮੈਂ ਤਾਂ ਬਣਾਉਣਾ ਬਣਾਉਣਾ ਰਹਿ ਗਿਆ।
ਇੱਧਰ ਪਾਓ, ਇੱਧਰ ਪਾਓ ਕੋਕ ਤਾਂ ਆਪਣੇ ਤੈਨੂੰ ਪਤਾ ਆਪਣੇ ਘਰ ਤੋਂ ਕੋਕ ਨਿਕਲ
ਹੂੰ
ਇੱਧਰ ਬਿਹਾਈਂਡ ਦਾ ਸਕੀਨਸ ਇਹ ਕੈਮਰੇ ਰਾਹੀਂ ਤੁਸੀਂ ਦੇਖਣੇ ਨੇ ਮਿਸਟਰ ਐਂਡ ਮਿਸਿਸ ਗਿੱਲ, ਉਧਰਲੇ ਕੈਮਰੇ ਰਾਹੀਂ ਦੇਖਣੇ ਨੇ ਅੰਮ੍ਰਿਤ ਗਿੱਲ, ਉਧਰ ਪਿੰਡ ਵਾਲੇ ਜਮਾ ਦੇਸੀ।
ਐ ਸਾਰੀ ਗਾਇ ਉੱਡ ਜਾਣੀ ਭਾਜੀ, ਸਾਰੀ ਗਾਇ ਉੱਡ ਜਾਣੀ।
ਹੂੰ
ਭਾਜੀ ਸਵੇਰ ਦੇ ਲਈ ਕੋਕ ਪੀ ਜਾਂਦੇ ਨੇ।
ਹੋਰ ਬਾਹਲਾ ਪੀਂਦੇ ਨੇ ਭਾਈ, ਇਹ ਸਾਨੂੰ ਵੀ ਪੀਣ ਲੱਗਦਾ ਨਾਲ, ਅਸੀਂ ਜਮਾਂ ਹੀ ਨਹੀਂ ਉੱਠਦੇ।
ਹੋਰ ਬਾਹਲਾ ਪਿੰਦਾ ਵੀ ਇਹਨੂੰ ਕਹੀ ਜਾਂਦੇ ਸਕੈਨ ਹੋ ਜਾਂਦਾ ਇਹ। ਮੈਂ ਤਾਂ ਇਹੀ ਜਾਂਦੇ ਵੀ ਸਿਹਤ ਲਈ ਹਾਨੀਕਾਰਕ ਹੈ।
ਹੋਰ ਅੰਦਰ ਬਾਈ ਹੋਣੀ ਵੀ ਤਿਆਰ ਨੇ।
ਜਿੰਮ ਦਾ ਪਤਾ ਲੱਗਿਆ ਤਾਂ।
ਜਿਆਦੇ ਸਕੈਨਸ ਬਿਹਾਈਂਡ ਦਾ ਸਕੈਨਸ ਇੱਧਰ ਨੇ, ਕਿਉਂਕਿ ਅੱਜ ਸ਼ੂਟ ਕਰਨ ਦਾ ਅੱਜ ਡਾਇਰੈਕਟਰ ਦਾ।
ਗਰਮੀ ਬਹੁਤ ਆ। ਹੂੰ ਲਓ ਜੀ, ਸ਼ੂਟ ਕਹਿੰਦੇ ਡਬਲ ਹੋਣ ਲੱਗ ਗਿਆ। ਇੱਕ ਇੱਧਰ ਹੁੰਦਾ, ਓਏ ਆਪਾਂ ਫੇਰ ਇੱਧਰ ਫਿਰਦੇ ਆ। ਓਹੋ, ਗਿਰ ਗਏ ਸੀ ਉਸਤਾਦ ਹੋਣੀ।
ਗਿਰ ਗਿਆ ਦੀ, ਗਿਰ ਗਿਆ ਦੀ ਸਟਾਰ ਗਿਰ ਗਿਆ ਦੀ।
ਉਹ ਚੀਨ ਟਪਾਕ ਡਮ ਡਮ ਝਾੜਾ ਲਾ ਦੀਆਂ ਇੱਥੇ
ਐ ਕੀ ਕੜਾਮ ਚੜਾਈ।
ਹੈ। ਤੂੰ ਆ ਸ਼ੀਸ਼ਾ ਨਾਲ ਹੀ ਚੱਕੀ ਲਈ ਆਉਣਾ।
ਡਾਇਰੈਕਸ਼ਨ ਚੇਂਜ ਤਾਂ ਕਰ ਦਾਂਗੇ।
ਆ ਤੂੰ ਕੀ ਚੱਕੀ ਆਉਣਾ?
ਮੈਂ ਕਿਹਾ ਤਾਂ ਗੁਰਦਾਸ ਵਾਲਾ ਕੰਮ ਹੋਇਆ ਹੋਇਆ।
ਉਹਨਾਂ ਨੇ ਪਹਿਲਾਂ ਹੀ ਕਮੈਂਟ ਕਰਤਾ, ਕਹਿੰਦੇ ਸੋਹਣਾ ਬੰਨਿਆ ਹੋਇਆ।
ਜੇ ਪਰਦੇ ਦੀ ਡਾਇਰੈਕਸ਼ਨ ਚੇਂਜ ਕਰਨੀ ਹੈ, ਚੇਂਜ ਤਾਂ ਕਰ ਦਾਂਗੇ। ਬਾਈ ਕਹਿੰਦਾ ਦੇਸੀ ਜਿਹਾ ਬੰਨਣਾ ਵਾ, ਦੇਸੀ ਦਾ ਫਿਰ ਇਹੀ ਹੈ।
ਲਓ ਜੀ, ਆਪਾਂ ਤਾਂ ਆਪਣੀ ਡਰੈਸ ਚੇਂਜ ਕਰ ਲਈ। ਆ ਗਏ ਆਪਾਂ ਅਗਲੀ ਡਰੈਸ ਦੇ ਵਿੱਚ ਤੇ ਫੇਰ ਇਹਦੇ ਵਿੱਚ ਥੋੜਾ ਜਿਹਾ ਫੋਟੋ ਸ਼ੂਟ ਕਰਾ ਲਿਆ। ਹੁਣ ਥੋੜਾ ਜਿਹਾ ਹੋਰ ਕਰਵਾਉਣੇ ਆ ਫੋਟੋ ਸ਼ੂਟਾਂ ਤੇ ਫੇਰ ਦੇਖਦੇ ਆ। ਪਹਿਲਾਂ ਆਪਾਂ ਕਰੀਏ ਆਪਣਾ ਲੰਚ, ਕਿਉਂਕਿ ਟਾਈਮ ਤਕਰੀਬਨ ਸਵਾ ਦੋ ਦਾ ਹੋ ਚੁੱਕਿਆ। ਧੁੱਪ ਦੇ ਵਿੱਚ ਸ਼ੂਟ ਕਰਨਾ ਬਹੁਤ ਔਖਾ ਵੀ, ਸ਼ੂਟ ਕਰਨੇ ਵਾਲਿਆਂ ਲਈ ਵੀ ਤੇ ਕਰਾਉਣ ਵਾਲਿਆਂ ਲਈ ਵੀ ਬਹੁਤ ਔਖਾ। ਸੋ ਪਹਿਲਾਂ ਆਪਾਂ ਕਰੀਏ ਲੰਚ ਹੁਣ।
ਲਓ ਜੀ,
ਲਓ ਵੀ, ਬਾਕੀ ਬੰਦੇ ਆਪਣੇ ਪਹੁੰਚ ਗਏ ਨੇ ਆਪਣੀ ਅਗਲੇ ਸੈੱਟ ਤੇ, ਤੇ ਹੁਣ ਆਪਾਂ ਉਹਨਾਂ ਨੂੰ ਲੱਭਦੇ ਲਵਾਉਂਦੇ ਚੱਲਦੇ ਆ।
ਸੈੱਟ ਤੇ।
ਕਿੱਧਰ ਦੀ ਜਾਣਾ ਤੁਸੀਂ? ਇੱਧਰ ਦੀ ਗਏ ਸੀ ਪਹਿਲਾਂ?
ਹੂੰ, ਇੱਧਰ ਨੇ।
ਅੱਛਾ, ਤੇ ਹੁਣ ਆਪਾਂ ਵੀ ਚੱਲਦੇ ਆ।
ਫਿਰ ਆਪਾਂ ਇੱਧਰ ਹੀ ਚੱਲਦੇ ਆਂ।
ਹੁਣ ਉਹ ਪਤਾ ਆਪਾਂ ਨੂੰ ਕੀ ਪਤਾ ਕਿੱਧਰ ਨੇ ਉਹ।
ਬੰਦ ਤਾਂ ਕਰ।
ਲਓ ਵੀ, ਅਗਲਾ ਸੈੱਟ ਹੈਗਾ ਆਪਣਾ ਇਹ ਵੈਸਟਰਨ। ਲਓ ਵੀ, ਨਵੇਂ ਸੈੱਟ ਤੇ ਆਪਣਾ ਵੀ ਫੋਟੋ ਸ਼ੂਟ ਪੂਰਾ ਚੱਲ ਰਿਹਾ ਕਹਿੰਦੇ ਜੋਰਾਂ ਸ਼ੋਰਾਂ ਤੇ, ਪਰ ਉਹਨਾਂ ਵਿਚਾਰਿਆਂ ਦਾ ਵੱਧ ਔਖਾ, ਐਨ ਪੂਰੀ ਧੁੱਪ ਦੇ ਵਿੱਚ ਲੱਗੇ ਹੋਏ ਨੇ ਕਹਿੰਦੇ, ਬੜਾ ਔਖਾ ਭਾਈ ਉਹਨਾਂ ਦਾ ਤਾਂ।
ਫਿਰ ਆ ਜਾਓ ਫਿਰ।
ਪਰਨਾ ਫੜਾਉਣ ਚੱਲਿਆ। ਲਓ
ਲਓ ਜੀ।
ਲਓ ਜੀ।
ਵੀ, ਗਰਮੀ ਗਰਮੀ ਹੁੰਦੇ ਹੋਏ
ਹਾਂ, ਹੁਣ ਕਿਹੜੀ ਗਰਮੀ ਆ?
ਹਾਂ।
ਯਾਰ, ਕਿੰਨੀ ਤਾਂ ਹੁਮਸ ਹੋਈ ਪਈ ਆ ਉਰੇ।
ਅੱਛਾ, ਹੁਮਸ ਹੈਗੀ ਆ।
ਹਾਂ, ਹਵਾ ਤਾਂ ਚੱਲਦੀ ਨਹੀਂ, ਭੋਰਾ ਪੱਤਾ ਹਿਲਦਾ ਦਿਖਾ ਮੈਨੂੰ ਕਿਤੇ।
ਬੱਦਲ, ਹਾਏ ਹਾਏ, ਸੰਗੋਵਾਲ ਤੋਂ ਬੱਦਲ ਆਉਂਦਾ ਹੋਇਆ।
ਆਉਂਦਾ ਹੋਇਆ, ਸਹੀ ਗੱਲ ਆ।
ਹੁਣ ਤਾਂ ਜਾਊਗਾ ਸੰਗੋਵਾਲ ਨੂੰ।
ਬੱਦਲ ਤੋਂ ਬੱਦਲ ਤਾਂ ਸਵੇਰ ਦੇ ਆਏ ਹੋਏ ਨੇ।
ਬੱਦਲ ਬੈਠੋ ਹੁਣ ਬੱਦਲ
ਬੱਦਲ ਸਵੇਰ ਦੇ ਆਏ ਹੋਏ ਨੇ, ਹੁਣ ਜਾਣਗੇ ਸੰਗੋਵਾਲ ਨੂੰ ਵਾਪਸ ਹੈ।
ਨੇਰੀ ਤੂਫਾਨ।
ਓ ਮਾਈ ਗॉड, ਨੇਰੀ ਤੂਫਾਨ
ਚਲੋ ਵੀ, ਉਧਰ ਪਿੱਛੇ ਚੱਲ ਰਿਹਾ ਸ਼ੂਟ।
ਉਧਰ।
ਲਓ ਵੀ, ਟਾਈਮ ਸੱਤ ਵੱਜ ਗਏ ਤੇ ਆਪਾਂ ਚੱਲੇ ਆਂ ਘਰ ਨੂੰ। ਉਹਨਾਂ ਨੂੰ ਹਜੇ ਘੰਟੇ ਦੋ ਘੰਟੇ ਹੋਰ ਲੱਗਦੇ ਸੀਗੇ, ਕਿਉਂਕਿ ਲਾਸਟ ਸ਼ੂਟ ਰਹਿ ਗਿਆ ਸੀ ਉਹਨਾਂ ਦਾ ਵੈਸਟਰਨ ਦੇ ਵਿੱਚ। ਤੇ ਆਪਾਂ ਚੱਲੀਏ ਘਰ ਨੂੰ, ਬੱਚੇ ਦੇਖੀਏ, ਸਿਰ ਬਹੁਤ ਦਰਦ ਕਰ ਰਿਹਾ, ਜਾ ਕੇ ਦਵਾਈਆਂ ਸ਼ਵਾਈਆਂ ਲਈਏ ਤੇ ਕਰੀਏ ਰੈਸਟ। ਲਓ ਜੀ, ਡਿਨਰ ਹੋ ਗਿਆ ਆਪਣਾ ਡਨ ਤੇ ਹੁਣ ਆਪਾਂ ਫ੍ਰੀ ਹੋ ਕੇ ਬੈਠ ਗਏ ਹਾਂ। ਸੱਚੀ ਹੈਡੇਕ ਬਹੁਤ ਜ਼ਿਆਦਾ ਹੋ ਰਿਹਾ, ਬਟ ਉਹਨਾਂ ਨੂੰ ਮਤਲਬ ਜ਼ਿਆਦਾ ਹੋਇਆ ਹੋਊਗਾ, ਕਿਉਂਕਿ ਉਹਨਾਂ ਦਾ ਅਰਸ਼ ਉਹਨਾਂ ਦਾ ਪੂਰਾ ਸ਼ੂਟ ਸੀਗਾ ਜਿਹੜਾ ਬਹੁਤ ਜ਼ਿਆਦਾ, ਮਤਲਬ ਅੱਧ ਤੋਂ ਵੱਧ ਤਾਂ ਧੁੱਪ ਦੇ ਵਿੱਚ ਹੀ ਸੀਗਾ, ਬਹੁਤ ਜ਼ਿਆਦਾ ਧੁੱਪ ਦੇ ਵਿੱਚ, ਜੋ ਖੇਤਾਂ ਵਗੈਰਾ ਦੇ ਵਿੱਚ ਸੀਗਾ ਪੰਜਾਬੀ ਵਾਲਾ। ਬਹੁਤ ਔਖਾ ਇੰਨੀ ਧੁੱਪ ਦੇ ਵਿੱਚ ਤਾਂ ਬਈ ਜਾਣਾ। ਸੋ ਚਲੋ ਜੀ, ਆਪਾਂ ਤਾਂ ਫ੍ਰੀ ਹੋ ਕੇ ਬੈਠ ਗਏ ਹਾਂ। ਸੋ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ। ਅਗਲੇ ਵਿਆਹ ਵਾਲੇ ਸਾਰੇ ਬਲੌਗ ਤੁਹਾਨੂੰ ਮਿਲਦੇ ਰਹਿਣੇ ਨੇ। ਜਲਦੀ ਤੋਂ ਜਲਦੀ ਅਪਡੇਟ ਕਰਨ ਦੀ ਕੋਸ਼ਿਸ਼ ਕਰੂੰਗੀ। ਵੈਸੇ ਮੈਂ ਬਸ ਥੋੜਾ ਜਿਹਾ ਗੈਪ ਪੈ ਜਾਂਦਾ ਕਿਉਂਕਿ ਟਾਈਮ ਨਹੀਂ ਮਿਲ ਪਾਉਂਦਾ ਹੈਗਾ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਬਣੇ ਰਹੋ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.